ਹਾਂਜੀ, ਇਹ ਹੈ ਗੁਰਦੁਆਰਾ ਟਾਹਲਾ ਸਾਹਿਬ ਗੁਰਵਾਲੀ, ਤਰਨਤਾਰਨ ਤੋਂ ਅੰਮ੍ਰਿਤਸਰ ਵਾਲੇ ਰੋਡ ਦੇ ਉੱਤੇ ਬਾਬੇ ਨੌਧ ਸਿੰਘ ਦੀ ਸਮਾਧ ਦੇ ਲਾਗੇ ਹੀ ਹੈ। 2-3 ਕਿੱਲੇ ਅੱਗੇ ਜਾ ਕੇ ਖੱਬੇ ਪਾਸੇ ਹੈ।
ਗੁਰਦੁਆਰਾ ਟਾਹਲਾ ਸਾਹਿਬ,
ਇੱਥੇ ਹੀ ਬਾਬੇ ਦੀਪ ਸਿੰਘ ਜੀ ਦਾ ਸਿਰ ਲੱਥਾ ਸੀ।
ਅੰਮ੍ਰਿਤਸਰ ਤਰਨਤਾਰਨ ਰੋਡ ਦੇ ਉੱਤੇ।
ਹੁਣ ਇਹ ਬੜਾ ਮਹਾਨ ਸਥਾਨ ਬਣਿਆ ਹੋਇਆ ਹੈ ਤੇ ਹਰ ਐਤਵਾਰ ਵਾਲੇ ਦਿਨ ਇੱਥੇ ਚੁਪਹਿਰੇ ਸਾਹਿਬ ਦਾ ਪਾਠ ਹੁੰਦਾ ਹੈ। ਬੜੀਆਂ ਸੰਗਤਾਂ ਆ ਵੇਖੋ, ਮੋਟਰਸਾਈਕਲ ਤੇ ਮੋਟਰਸਾਈਕਲ, ਦੂਜੇ ਪਾਸੇ ਪਿੱਛੇ ਕਾਰਾਂ ਦਾ ਪਾਰਕਿੰਗ ਸੀ। ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਹਰ ਐਤਵਾਰ ਦੇ ਐਤਵਾਰ। ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ। ਇਹ ਪਾਣੀ ਦੇ ਜਲ ਦੀ ਛਬੀਲ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਵੜਨ ਤੋਂ ਪਹਿਲਾਂ ਹੀ ਖੱਬੇ ਪਾਸੇ ਦੂਰੋਂ ਨੇੜੇ ਆਈਆਂ ਸੰਗਤਾਂ ਜਿਹੜੀਆਂ ਇੱਥੇ ਪਹਿਲੋਂ ਜਲ ਛਕਦੀਆਂ ਨੇ ਤੇ ਆਪਣੀ ਪਿਆਸ ਬੁਝਾਉਂਦੀਆਂ ਨੇ। ਵੇਖੋ ਚਾਰ ਚੁਫੇਰੇ ਕਿੱਡਾ ਸੋਹਣਾ ਬਾਜ਼ਾਰ ਲੱਗਾ ਹੋਇਆ। ਇਹ ਹਰ ਐਤਵਾਰ ਦੇ ਐਤਵਾਰ ਲੱਗਦਾ ਹੈ। ਹਰ ਇੱਕ ਚੀਜ਼ ਦੀ ਦੁਕਾਨ ਲੱਗਦੀ ਹੈ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਗੁਰਦੁਆਰੇ ਦੀ ਬੜੀ ਸੋਹਣੀ ਇਮਾਰਤ ਇੱਥੇ ਦਿਖ ਰਹੀ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਅੱਜ ਬਹੁਤ ਵਧੀਆ ਸਪੈਸ਼ਲ ਖੋਏ ਮਲਾਈ ਵਾਲੀਆਂ ਕੁਲਫੀਆਂ ਖਾਓ ਜੀ, ਕੁਲਫੀਆਂ। ਕੁਲਫੀਆਂ ਲੈ ਕੇ ਗੱਡੀ ਆ ਗਈ ਜੀ।
ਕੁਛ ਨਹੀਂ ਖਾਣਾ।
ਉਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ। ਬੜੇ ਬੜੇ ਨਿਸ਼ਾਨ ਸਾਹਿਬ ਝੂਲਦੇ ਹਨ 105 ਫੁੱਟ ਦੇ। ਬੜੀ ਸੋਹਣੀ ਇਮਾਰਤ ਗੁਰਦੁਆਰੇ ਦੀ। ਤੇ ਖੱਬੇ ਪਾਸੇ ਲੰਗਰ ਹਾਲ, ਜੋੜਾ ਘਰ ਆ, ਇਹਦੇ ਨਾਲ ਹੀ ਲੰਗਰ ਹਾਲ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਸੇ ਅਸਥਾਨ 'ਤੇ ਹੀ ਯੁੱਧ ਕਰਦਿਆਂ ਆਇਆਂ ਬਾਬੇ ਦੀਪ ਸਿੰਘ ਜੀ ਦਾ ਸਿਰ ਲੱਥਾ ਸੀ। ਜਦੋਂ ਇੱਕ ਸਿੰਘ ਨੇ ਮਿਹਣਾ ਮਾਰਿਆ ਵੀ ਬਾਬਾ ਜੀ, ਤੁਸੀਂ ਤਾਂ ਕਹਿੰਦੇ ਸੀ ਸੀਸ ਹਰਿਮੰਦਰ ਸਾਹਿਬ ਜਾ ਕੇ ਦੇਣਾ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ, ਤੇ ਤੁਸੀਂ ਤੇ ਇੱਥੇ ਹੀ ਢੇਰੀ ਢਾਹ ਚਲੇ ਜੇ। ਤਾਂ ਬਾਬਾ ਦੀਪ ਸਿੰਘ ਉੱਠਿਆ ਤੇ ਸਿਰ ਆਪਣੀ ਖੱਬੀ ਤਲੀ ਦੇ ਉੱਤੇ ਰੱਖਿਆ। ਉਹ ਆਂਦਾ, ਅਜੇ ਤੇ ਮੇਰਾ ਕੁਛ ਵਿਗੜਿਆ ਹੀ ਨਹੀਂ, ਅਜੇ ਮੇਰਾ ਕੁਛ ਨਹੀਂ ਵਿਗੜਿਆ, ਇਹ ਸੀਸ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹੀ ਅਰਪਣ ਕਰਨਾ ਹੈ। ਸੱਜੇ ਹੱਥ ਵਿੱਚ ਆਪ ਨੇ ਦਧਾਰਾ ਖੰਡਾ ਫੜਿਆ ਤੇ ਵੈਰੀ ਦੇ ਆਹੂ ਲਾਹੁੰਦਿਆਂ ਆਇਆਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਹਰਿਮੰਦਰ ਸਾਹਿਬ ਵੱਲ ਨੂੰ ਤੁਰ ਪਏ। ਬੜਾ ਸੋਹਣਾ ਅੰਦਰੋਂ ਆਲੀਸ਼ਾਨ ਗੁਰਦੁਆਰਾ ਹੈ। ਤਰ੍ਹਾਂ ਤਰ੍ਹਾਂ ਦੇ ਅੱਗੇ ਸ਼ਸਤਰ ਸਜਾਏ ਹੋਏ ਨੇ ਦਰਬਾਰ ਸਾਹਿਬ ਦੇ ਅੱਗੇ।
ਸਾਧ ਸੰਗ ਜਾਣੈ ਪਰਮਾਨੰਦਾ,
ਇਹ ਆ ਬਾਬੇ ਦੀਪ ਸਿੰਘ ਦੀ ਸਮਾਧ।
ਗਿਆਨੀ ਕੈ ਹੋਏ ਸੋ ਭਲਾ।
ਆ ਹੁਣ ਬਾਹਰ ਪਰਕਰਮਾ ਜਾ ਗਏ ਆ, ਅੰਦਰੋਂ ਨਿਕਲ ਕੇ ਬਾਹਰਲੇ ਪਾਸੇ ਦਾ ਸੀਨ ਆ।
ਏਕਾ ਰੰਗ। ਬ੍ਰਹਮ ਗਿਆਨੀ ਕੈ ਨਾਮ ਆਧਾਰ।
ਆਲੀਸ਼ਾਨ ਇਮਾਰਤ ਹੈ ਗੁਰਦੁਆਰੇ ਦੀ
ਸਦਾ ਸਤ ਜਾਗਤ। ਗਿਆਨੀ ਕੈ ਮਨ
ਤੇ ਇਹਦੇ ਮਗਰਲੇ ਪਾਸੇ ਹੀ ਲਹਿੰਦੇ ਪਾਸੇ ਸਰੋਵਰ ਹੈ।
ਗਿਆਨੀ ਸੁਖ ਸਹਜ ਨਿਵਾਸ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ।
ਬ੍ਰਹਮ ਗਿਆਨੀ ਕੈ ਹੋਏ ਅਚਿੰਤ। ਬ੍ਰਹਮ ਗਿਆਨੀ ਜਿਸ ਕਰਿਆ ਪ੍ਰਭ ਆਪ। ਬ੍ਰਹਮ ਗਿਆਨੀ ਕਾ ਦਸ ਗੁਣ
ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ ਦੁੱਖ ਦੂਰ ਹੁੰਦੇ ਨੇ, ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਆਹ ਛੋਟਾ ਨਿਸ਼ਾਨ ਸਾਹਿਬ ਆ, ਵੇਖੋ ਸਿੰਘ ਉੱਤੇ ਚੜ੍ਹ ਕੇ ਇਹਦਾ ਬਸਤਰ ਚੇਂਜ ਕਰ ਰਿਹਾ। ਇਹ ਗੁਰਦੁਆਰੇ ਸਾਹਿਬ ਦਾ ਲਹਿੰਦੇ ਪਾਸੇ ਵੱਲੋਂ ਸੀਨ ਆ, ਉੱਤਰ ਤੇ ਲਹਿੰਦਾ।